ਹਾਂਜੀ ਬਾਈ ਜੀ, ਸਾਡੇ ਨਾਲ ਹੋ ਗਈ ਅੱਜ ਕਲੋਲ ਤੇ ਅਸੀਂ ਸੁਬਾਹ ਚਿੱਟੇ ਕੁੜਤੇ ਪਜਾਮੇ ਪਾ ਕੇ ਆ ਗਏ ਸੀਗੇ ਤੇ ਸਾਨੂੰ ਕਾਲ ਬਾਅਦ ਚ ਆਈ। ਫੈਕਟਰੀ 'ਚ ਕੈਮਰੇ ਇੱਥੇ ਰਿਪੇਅਰ ਕਰਨੇ ਸੀਗੇ ਤੇ ਤੁਸੀਂ ਦੇਖ ਸਕਦੇ ਹੋ, ਪਹਿਲਾਂ ਤੁਸੀਂ ਫੈਕਟਰੀ ਚੈੱਕ ਕਰੋ, ਇੱਥੇ ਟਾਇਰਾਂ ਦੀ ਫੈਕਟਰੀ ਹੈ। ਸਾਰੇ ਪਾਸੇ ਕਾਲਸ ਆ ਜਿਹੜੀ ਉਹ ਖਿਲਰੀ ਪਈ ਹੈ, ਬਰੀਕ ਬਰੀਕ ਪਾਊਡਰ ਦੀ ਤਰ੍ਹਾਂ ਜਮਾਂ, ਆਪਾਂ ਕਹਿ ਦਈਏ ਪਾਊਡਰ ਤੋਂ ਵੀ ਬਰੀਕ ਆ ਜਿਹੜੀ ਕਾਲਸ ਹੈਗੀ। ਤੇ ਹੁਣ ਸਾਡਾ ਕੰਮ ਕਰਨ ਨੂੰ ਜੀ ਨਹੀਂ ਕਰੀ ਜਾਂਦਾ ਤੇ ਪਾ ਕੇ ਚਿੱਟੇ ਕੁੜਤੇ ਪਜਾਮੇ ਹੁਣ ਗੇੜੇ ਦੇਈ ਜਾਂਦੇ ਆਸੇ ਪਾਸੇ। ਜਿਹੜੀ ਚੀਜ਼ ਨੂੰ ਹੱਥ ਲਾਉਣੇ ਆ, ਪੌੜੀ ਨੂੰ ਹੱਥ ਲਾਉਣੇ ਆ, ਪੌੜੀ ਕਾਲਸ ਨਾਲ ਭਰੀ ਪਈ ਆ ਤੇ ਕਿਸੇ ਹੋਰ ਚੀਜ਼ ਨੂੰ ਹੱਥ ਲਾਉਣੇ ਆ, ਸਾਰਾ ਕੁਝ ਇੱਥੇ ਤੁਸੀਂ ਐਂ ਮੰਨ ਕੇ ਚੱਲੋ ਵੀ ਕਾਲਸ ਹੀ ਕਾਲਸ ਆ। ਤਾਰਾਂ ਨੂੰ ਹੱਥ ਪਾਉਣੇ ਆ, ਤਾਰਾਂ ਤੁਸੀਂ ਕੈਮਰੇ ਦੇਖ ਸਕਦੇ ਹੋ ਵੀ ਤਾਰਾਂ ਵੀ ਜਮਾਂ ਇਹਦੇ ਸਾਰਾ ਕੰਮ ਹੀ ਬਈ। ਇੱਥੇ ਤਾਂ ਤੁਸੀਂ ਐਂ ਮੰਨ ਕੇ ਚੱਲੋ ਬੰਦਾ ਡਾਂਗਰੀ ਡੂੰਗਰੀ ਪਾ ਕੇ ਆਵੇ ਜਦੋਂ ਆਵੇ ਤੇ ਉਹ ਕੱਪੜੇ ਇੱਥੇ ਹੀ ਲਾਹ ਲੂਹ ਕੇ ਸਿੱਟ ਜੇ, ਕਿਉਂਕਿ ਇਹੋ ਜਿਹੀ ਹਾਲਤ ਹੋ ਜਾਂਦੀ ਹੈ। ਆਹ ਬੂਟ ਵੀ ਤੁਸੀਂ ਦੇਖ ਸਕਦੇ ਹੋ, ਬਸ ਐਂ ਜੇ ਤਾਂ ਸਾਡੇ ਹੋ ਗਏ ਸਲਾਬੇ ਜਿਹੇ ਬੂਟ ਤੇ ਇਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਤੇ ਧੰਨਵਾਦ ਜੀ ਸਾਰਿਆਂ ਦਾ।